ਵੇਖੋ, ਅੱਜ ਅਸੀਂ ਅਸੈਂਬਲੀ ਹਲਕਾ ਕਾਦੀਆਂ ਦਾ ਛੋਟਾ ਜਿਹਾ ਪਿੰਡ ਖੁੰਡੀ ਆ, ਉੱਥੇ ਆਏ ਆ। ਉੱਥੇ ਸਾਡੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਵੱਲੋਂ ਸ਼੍ਰੀਮਤੀ ਜਤਿੰਦਰ ਕੌਰ ਆਪਣੇ ਸਰਪੰਚ ਖੜੇ ਹੋਏ ਸੀ। 600 ਵੋਟ ਹੈ ਇਸ ਪਿੰਡ ਦੀ, ਲੇਕਿਨ ਕਰੀਬ 150 ਵੋਟਾਂ ਦੇ ਫਰਕ ਨਾਲ ਇਹਨਾਂ ਜਿੱਤ ਪ੍ਰਾਪਤ ਕੀਤੀ ਆ ਤੇ ਸਾਰੇ ਮੈਂਬਰ ਵੀ ਇਹਨਾਂ ਦੇ ਹੀ ਆਪਣੇ ਜਿੱਤੇ ਨੇ। ਇਹਦਾ ਕਾਰਨ ਹੈ ਕਿ ਪਿਛਲੇ 5 ਸਾਲ ਜਦੋਂ ਸਾਡੀ ਸਰਕਾਰ ਸੀ, ਇਹਨਾਂ ਨੇ ਆਪਣੇ ਨਗਰ ਦੀ ਇੰਨੀ ਡਿਵੈਲਪਮੈਂਟ ਕਰਵਾਈ ਕਿ ਜ਼ਿਲ੍ਹੇ ਗੁਰਦਾਸਪੁਰ ਦਾ ਇਹ ਨਮੂਨੇ ਦਾ ਪਿੰਡ ਬਣਿਆ। ਇਹਨਾਂ ਨੂੰ 3 ਅਵਾਰਡ ਜਿਹੜੇ ਆ ਉਹ ਮਿਲ ਚੁੱਕੇ ਆ। ਅਸੀਂ ਪਿਛਲੀ ਜੋ ਸਰਕਾਰ ਸੀ ਆਪਣੇ ਪੰਜਾਬ ਦੀ, ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਰਕਾਰ, ਉਹਦੇ ਵਿੱਚ ਵੀ ਇਹਨਾਂ ਨੂੰ ਸਟੇਟ ਅਵਾਰਡ ਮਿਲਿਆ। ਫਿਰ ਐਨਡੀਏ ਦੀ ਜਿਹੜੀ ਕੇਂਦਰ ਦੀ ਸਰਕਾਰ ਆ, ਉਹਨਾਂ ਨੇ 2 ਵਾਰੀ ਇਹਨਾਂ ਨੂੰ ਅਵਾਰਡ ਦਿੱਤਾ, ਇੱਕ ਵਾਰੀ ਦਿੱਲੀ ਤੇ ਇੱਕ ਵਾਰੀ ਆਪਣੇ ਗੁਜਰਾਤ ਵਿੱਚ। ਤੇ ਹੁਣ 2018 'ਚ ਜਿਹੜੀ ਕਾਂਗਰਸ ਦੀ ਸਰਕਾਰ ਪੰਜਾਬ 'ਚ ਬਣੀ ਆ, ਇਹਨੇ ਵੀ ਇਹਨਾਂ ਨੂੰ ਅਵਾਰਡ ਦਿੱਤਾ ਆ, ਸਟੇਟ ਅਵਾਰਡ ਦਿੱਤਾ ਆ। ਜੋ ਇਹਨਾਂ ਨੇ ਕੰਮ ਆਪਣੇ ਪਿੰਡ ਦੀ ਡਿਵੈਲਪਮੈਂਟ ਦੇ ਕਰਵਾਏ, ਜਿਸ ਹਿਸਾਬ ਨਾਲ ਇਹਨਾਂ ਨੇ ਗਵਰਨਮੈਂਟ ਨੇ ਦਿੱਤੀਆਂ ਗ੍ਰਾਂਟਾਂ ਖਰਚ ਕੀਤੀਆਂ, ਬੜੀ ਪਾਰਦਰਸ਼ਤਾ ਦੇ ਨਾਲ ਇਹਨਾਂ ਨੇ ਕੰਮ ਕੀਤਾ, ਜਿਹਦੀ ਵਜ੍ਹਾ ਕਰਕੇ ਭਾਵੇਂ ਸਰਕਾਰ ਐਨਡੀਏ ਦੀ ਬਣੀ ਪੰਜਾਬ ਵਿੱਚ ਜਾਂ ਕੇਂਦਰ ਵਿੱਚ, ਤੇ ਭਾਵੇਂ ਹੁਣ ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਆ, ਦੋਵਾਂ ਹੀ ਸਰਕਾਰਾਂ ਨੇ ਇਹਨਾਂ ਨੂੰ, ਬੀਬੀ ਹੋਣਾਂ ਨੂੰ ਸਨਮਾਨਿਤ ਕੀਤਾ। ਸੋ ਮੈਂ ਅੱਜ ਇਹਨਾਂ ਨੂੰ ਵਧਾਈ ਦੇਣ ਵਾਸਤੇ ਆਇਆ, ਸਮੁੱਚੀ ਪੰਚਾਇਤ ਨੂੰ ਤੇ ਸਾਰੇ ਨਗਰ ਨੂੰ ਵੀ ਵਧਾਈ ਦੇਣ ਵਾਸਤੇ ਆਇਆ ਕਿ ਤੁਸੀਂ ਪਿਛਲੇ 5 ਸਾਲ ਵੀ ਵਧੀਆ ਫੈਸਲਾ ਕੀਤਾ ਸੀ ਤੇ ਇਸ ਸਾਲ ਵੀ ਵਧੀਆ ਫੈਸਲਾ ਕੀਤਾ। ਤੇ ਮੈਂ ਆਸ ਕਰੂੰਗਾ ਆਪਣੀ ਬੇਟੀ ਤੋਂ ਕਿ ਜਿਵੇਂ ਉਹਨੇ ਪਿਛਲੇ 5 ਸਾਲ ਇਸ ਪੰਚਾਇਤ ਦੀ ਸੇਵਾ ਕੀਤੀ ਹੈ, ਆਪਣੇ ਨਗਰ ਦੀ ਸੇਵਾ ਕੀਤੀ ਹੈ, ਇਸ ਵਾਰ ਵੀ ਉਹ ਉਸੇ ਭਾਵਨਾ ਨਾਲ ਨਗਰ ਦੀ ਸੇਵਾ ਕਰਕੇ ਨਗਰ ਦੀ ਡਿਵੈਲਪਮੈਂਟ ਕਰਵਾਉਣਗੇ। ਵੇਖੋ, ਸਾਡੇ ਕੋਲ ਸਾਰਿਆਂ ਨੇ ਅਪਰੋਚ ਕੀਤਾ। ਅੱਜ ਰਾਤੀ ਵੀ ਭਗਵੰਤ ਮਾਨ ਬ੍ਰਹਮਪੁਰਾ ਸਾਹਿਬ ਨੂੰ ਮਿਲ ਕੇ ਗਏ ਆ, ਉਹ ਵੀ ਸਾਨੂੰ ਅਪਰੋਚ ਕਰ ਰਹੇ ਆ ਵੀ ਆਪਾਂ ਇਕੱਠੇ ਪੰਜਾਬ ਦੀ ਪਾਰਲੀਮੈਂਟ ਦੀ ਇਲੈਕਸ਼ਨ ਲੜੀਏ। ਉਹ ਤੋਂ ਪਹਿਲਾਂ ਖਹਿਰਾ ਸਾਹਿਬ ਵੀ ਸਾਨੂੰ ਮਿਲੇ ਆ, ਬ੍ਰਹਮਪੁਰਾ ਸਾਹਿਬ ਨੂੰ ਮਿਲ ਕੇ ਗਏ ਆ, ਉਹਨਾਂ ਨੇ ਵੀ ਕਿਹਾ ਵੀ ਆਪਾਂ ਇਕੱਠੀ ਇਲੈਕਸ਼ਨ ਲੜੀਏ। ਫਿਰ ਜਿਹੜੇ ਬੈਂਸ ਭਰਾ ਨੇ ਉਹ ਵੀ ਸਾਨੂੰ ਮਿਲੇ ਆ, ਉਹਨਾਂ ਨੇ ਵੀ ਇਹੀ ਗੱਲ ਕਹੀ ਸੀ ਕਿ ਆਪਾਂ ਇਕੱਠੇ ਹੋ ਕੇ ਇਲੈਕਸ਼ਨ ਲੜੀਏ।
ਸੋ ਮੈਂ ਵੀ ਇਹ ਗੱਲ ਸਮਝਦਾ ਆ ਕਿ ਪੰਜਾਬ ਦੀ ਬਿਹਤਰੀ ਇਸ ਗੱਲ ਵਿੱਚ ਆ ਕਿ ਇਹ ਜਿੰਨੇ ਵੀ ਗਰੁੱਪ ਨੇ ਜਿਨ੍ਹਾਂ ਦਾ ਮੈਂ ਨਾਂ ਲਿਆ ਵਾ, ਇਹ ਸਾਰੇ ਹੀ ਇੱਕ ਪਲੇਟਫਾਰਮ ਤੇ ਹੋ ਕੇ ਇਕੱਠੇ ਹੋਣ ਤੇ ਇਹ ਪਾਰਲੀਮੈਂਟ ਦੀ ਇਲੈਕਸ਼ਨ ਲੜਨ। ਨਾ ਇੱਥੇ ਭਲਾ ਕਾਂਗਰਸ ਕੋ ਹੋਣਾ ਆ ਤੇ ਨਾ ਇੱਥੇ ਭਲਾ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਗਠਬੰਧਨ ਕੋ ਹੋਣਾ। ਜੇ ਇਹਦਾ ਭਲਾ ਕਰ ਸਕਦਾ ਆ ਤੇ ਇਹ ਜਿਹੜੇ ਆਪਣੇ ਗਰੁੱਪ ਬਣੇ ਨੇ, ਇਹ ਆਪਸ ਵਿੱਚ ਇਕੱਠਾ ਹੋ ਕੇ ਕਰ ਸਕਦੇ।